ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਫੁੱਲ ਬਾਡੀ weight ਵਾਲੀ, ਚੰਗੀ ਬਰੀਡ, ਜਿੰਦ ਜਾਨ ਵਾਲੀ ਐਚ ਐਫ ਬੈੜ ਇਹ ਸੇਲ ਆ। ਡਿਟੇਲ ਇਹਦੇ ਬਾਰੇ ਵੀਰ ਨੂੰ ਪੁੱਛਦੇ ਆ, ਸਾਈਜ਼ ਵਗੈਰਾ ਆਪਾਂ ਵੀਡੀਓ ਸਟਾਰਟਿੰਗ 'ਚ ਦੇਖ ਦਿੰਦਾ ਕਿ ਫੁੱਲ ਵੱਡਾ ਸਾਈਜ਼ ਆ। ਗੱਲਾਂ ਬਾਤਾਂ ਵੀਰ ਤੋਂ ਪੁੱਛਦੇ ਆ ਕਿਹੜਾ ਸੂਆ ਤੇ ਕਿਹੜੇ ਸੀਮਨ ਦੀ ਆਪਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹਾਂਜੀ, ਨਾਮ ਐਡਰੈਸ ਦੱਸੋ ਵੀਰ ਆਪਣਾ।
ਨਾਮ ਵੀਰ ਜੀ ਮੇਰਾ ਜੱਗੀ, ਪਿੰਡ ਸੈਦੋਕੇ ਜੀ ਤੇ ਜ਼ਿਲ੍ਹਾ ਮੋਗਾ ਜੀ।
ਜ਼ਿਲ੍ਹਾ ਮੋਗਾ, ਪਿੰਡ ਸੈਦੋਕੇ, ਨਿਹਾਲ ਸਿੰਘ ਵਾਲਾ ਨਜ਼ਦੀਕ ਆ ਗਿਆ।
ਨਿਹਾਲ ਸਿੰਘ ਵਾਲਾ ਨਜ਼ਦੀਕ।
ਠੀਕ ਹੈ, ਮੋਬਾਈਲ ਨੰਬਰ ਬਾਈ ਜੀ ਆਪਣਾ?
ਮੋਬਾਈਲ ਨੰਬਰ ਆਪਣਾ ਜੀ ਸਤਾਨਵੇਂ ਅੱਠ ਸੌ ਤੇਰਾਂ ਤੀਹ ਅੱਠ ਸੌ ਨੌਂ।
ਸਤਾਨਵੇਂ ਅੱਠ ਸੌ ਤੇਰਾਂ ਤੀਹ ਅੱਠ ਸੌ ਨੌਂ।
ਤੀਹ ਅੱਠ ਸੌ ਨੌਂ। ਹਾਂਜੀ।
ਜਿਹੜੀ ਆਪਾਂ ਬੈੜ ਦੀ ਵੀਡੀਓ ਕਵਰ ਕਰੀ ਜਾਂਦੇ ਆ, ਸੂਆ ਕਿਹੜਾ ਸੂ ਰਹੀ ਹੈ?
ਇਹ ਜੀ ਦੂਜੇ ਸੂਏ ਸੂ ਰਹੀ ਹੈ।
ਠੀਕ ਹੈ।
ਓਰੀਜਨਲ ਛੇ ਦੰਦ।
ਰੀਜਨਲ ਛੇ ਦੰਦ ਦਾ, ਜੈਨੂਅਨ ਦੂਜਾ ਸੂਆ।
ਓਰੀਜਨਲ ਛੇ ਦੰਦ ਜੀ। ਜੈਨੂਅਲ ਦੂਜਾ ਸੂਆ।
ਠੀਕ ਹੈ।
ਸਤਵੰਜਾ ਸਾਢੇ ਸਤਵੰਜਾ ਕਿਲੋ ਦਾ ਪਲੂਣ ਦਾ ਰਿਕਾਰਡ ਆ।
ਪਹਿਲੇ ਸੂਏ ਪੰਜਾਹ ਤੋਂ ਅਬਵ ਚੱਲੀ ਵੀ ਆ।
ਸਤਵੰਜਾ ਕਿਲੋ, ਪੰਜਾਹ ਤੋਂ ਪਲੱਸ ਤਾਂ ਪੀਕ ਪੁਆਇੰਟ ਰਿਹਾ ਵਾ।
ਠੀਕ ਹੈ, ਵੀ ਕਹਿੰਦਾ ਆਪਾਂ ਐਵਰੇਜ ਜਦੋਂ ਕੱਢਦੇ ਸੀ, ਇਹਨੇ ਪੰਜਾਹ ਦੀ ਐਵਰੇਜ ਢਾਲੀ ਆ।
ਹਾਂਜੀ। ਪੀਕ ਪੁਆਇੰਟ ਮੰਨ ਕੇ ਚਲੋ, ਹਾਂਜੀ, ਪੰਜਾਹ ਦੀ ਢਲੀ ਹੈ।
ਠੀਕ ਹੈ, ਸੋ ਬਾਕੀ ਸਾਈਜ਼ ਦੀ ਗੱਲ ਕਰੀਏ, ਦੂਜੇ ਪਾਸੇ ਬਾਈ ਖੜਾ ਦੀਦਾ ਨਹੀਂ ਪਿਆ, ਸਾਈਜ਼ ਇਹਦਾ ਇੰਨਾ ਜ਼ਿਆਦਾ ਆ ਫੁੱਲ। ਤੇ ਕਿਹੜੇ ਸੀਮਨ ਦੀ ਆਪਾਂ ਕਨਫਰਮ?
ਇਹ ਬਾਈ ਜੀ ਆਪਾਂ ਨੂੰ ਪੰਜ ਪੀੜ੍ਹੀਆਂ ਦਾ ਰਿਕਾਰਡ ਹੈਗਾ ਤੇ ਉਹ ਬਕਾਇਦਾ ਆਪਾਂ ਨੂੰ ਲਿਖ ਕੇ ਦਿੱਤਾ ਵਾ ਫਾਰਮ ਵੱਲੋਂ, ਤੇ ਉਹ ਆਪਣੇ ਕੋਲ ਆ।
ਠੀਕ ਹੈ। ਠੀਕ ਹੈ।
ਜਿਸ ਕਿਸ ਵੀਰ ਨਾਲ ਆਪਣਾ ਸੌਦਾ ਹੁੰਦਾ, ਉਹ ਆਪਾਂ ਇਹਨੂੰ ਪੰਜ ਪੀੜ੍ਹੀਆਂ ਦਾ ਰਿਕਾਰਡ ਦੇਵਾਂਗੇ ਵੀ ਕਿਹੜੇ ਜੀ ਇਹਦੀ ਮਾਂ, ਕਿਹੜੀ ਇਹਦੀ ਨਾਨੀ ਆ, ਕਿਹੜੀ ਪੜਨਾਨੀ ਆ, ਕਿਹੜਾ ਇਹਦੇ ਲੱਗਿਆ ਵਾ, ਉਹ ਸਾਰੀ ਡਿਟੇਲ ਆ ਬਾਈ ਜੀ।
ਵੀ ਕਿਹੜੇ ਦੀ ਆ। ਠੀਕ ਹੈ। ਵੀ ਜਿਹੜੇ ਸੀਮਨ ਦੀ ਆਪਾਂ ਜਿਹੜਾ ਲੱਗਿਆ ਵਾ, ਉਹ ਸਾਰਾ ਆਪਾਂ ਬਾਇਓਡਾਟਾ ਦੇਵਾਂਗੇ ਇਹਦਾ।
ਹਾਂਜੀ, ਦੇਵਾਂਗੇ,
ਠੀਕ ਆ, ਇਹ ਆਈ ਆਪਣੇ ਕੋਲ ਫਾਰਮ 'ਚ ਆਈ ਹੋਣੀ ਬਰੀਡ।
ਇਹ ਜੀ ਫਾਰਮ ਚੋਂ ਆਈ ਬਈ ਜੀ ਆਪਣੇ ਕੋਲੇ, ਕਿਉਂਕਿ ਐਡਾ ਜਾਨਵਰ ਬਾਈ ਜੀ ਪਾਲਣਾ ਬਹੁਤ ਜ਼ਿਆਦਾ ਮੁਸ਼ਕਲ ਦੀ ਗੱਲ ਆ।
ਠੀਕ ਹੈ।
ਅਗਲਾ ਕਹਿ ਦਿੰਦਾ ਚੱਲ ਠੀਕ ਆ, ਪਰ ਮੈਂ ਸਾਡੀ ਚੌਥੀ ਪੀੜ੍ਹੀ ਹੋ ਗਈ, ਮੈਂ ਨਹੀਂ ਐਡੀ ਵਹਿੜ ਦੇਖੀ
ਨਹੀਂ ਬਹੁਤ ਮੰਨ ਕੇ ਚੱਲ ਮੈਨੂੰ ਆਪ ਤੇ ਤਿੰਨੀ ਚਾਰੀ।
ਵਹਿੜਾਂ ਦੇਖੀਆਂ, ਕੱਦ ਬਥੇਰੇ ਹੋਣੇ ਆ, ਪਰ ਐਡੀ ਬਰੀਡ ਤੇ ਐਡਾ ਜਿਹੜਾ ਸਰੀਰ ਆ ਤੇ ਜੋ ਮੰਨ ਕੇ ਚੱਲੋ ਵੀ ਇੱਕ ਤਾਂ ਬੰਦਾ ਮੋਟੀ ਹੁੰਦੀ ਆ, ਬਰੀਕ ਆ, ਟੈਰੀ ਘਾਟ ਹੀ ਆ ਜਿੰਨੀ ਹੈਗੀ ਪਤਲੀ ਚਮੜੀ ਦੇ ਵਿੱਚ।
ਠੀਕ ਹੈ, ਪਤਲੀ ਚਮੜੀ ਦੇ ਵਿੱਚ ਨਾ,
ਥੱਲਿਓਂ ਤੁਸੀਂ ਅਡਰ ਦੀ ਬੇਂਸ ਵਗੈਰਾ ਦਿਖਾਓ, ਆਹ ਚੀਜ਼ ਦੇਖੋ ਕੈਸੀ ਲੱਗੀ ਵੀ ਹੈਗੀ, ਛੇਤੀ ਵਹਿੜ ਨੂੰ ਨਹੀਂ ਲੱਗਦੀ, ਫਿੱਟ ਫਾਟ।
ਠੀਕ ਹੈ, ਵੀ ਫਿਟਿੰਗ ਵਾਲਾ ਲੇਵਾ ਜਿਵੇਂ ਫਿੱਟ ਫਾਟ ਹਨਾ।
ਹਜੇ ਅਜੇ ਦੇ ਇੱਕ ਤਰੀਕ ਨੂੰ ਨੌਂ ਮਹੀਨੇ ਪੂਰੇ ਹੋਣੇ ਆ, ਇੱਕ ਤਰੀਕ ਨੂੰ।
ਅੱਜ ਇਹਦੇ ਦਿਨ ਕਹਿ ਰਹੇਗੇ ਇੱਕ ਤਰੀਕ ਨੂੰ। ਠੀਕ ਹੈ, ਅੱਜ ਹੋ ਗਈ ਤੇਈ ਚੌਵੀ ਹਨਾ, ਪੱਚੀ।
ਅੱਜ ਤੀਹ ਤਰੀਕ ਹੋ ਚੌਵੀ ਹੋ ਗਈ।
ਕਹਿੰਦਾ ਬਾਬਾ ਹਫਤਾ ਹਾਲੇ ਪੈਂਡਿੰਗ ਪਿਆ,
ਹਾਂ, ਹਫਤਾ ਹਜੇ ਇਹ ਪਿਆਗਾ ਤੇ ਨੌਂ ਦਿਨ ਉੱਤੇ ਪਸ਼ੂ ਲੈਂਦਾ, ਮੰਨ ਕੇ ਚੱਲੋ ਤਕਰੀਬਨ ਹਜੇ ਦਸ ਬਾਰਾਂ ਦਿਨਾਂ ਨੂੰ ਕੋਈ ਡਿੱਕਾ ਨਹੀਂ ਲੈ ਸਕਦੀ।
ਪੰਦਰਾਂ ਦਿਨ ਬਾਰਾਂ ਦਿਨ ਲੈ ਸਕਦੀ ਆ ਇਹ।
ਹਜੇ ਤਾਂ ਇਹਦੇ ਭਲ ਪਾਉਣ ਲੱਗੀ ਆ, ਕੱਲ ਦੀ ਸਵੈਲਿੰਗ ਜੀ ਲੱਗੀ ਆ ਕਰਨ, ਦਿਖਾਓ ਤੁਸੀਂ ਮਗਰੋਂ
ਠੀਕ ਹੈ, ਤੇ ਲੇਵਾ ਫਾੜੀ ਵਾਲਾ ਤੇ ਬਾਕੀ ਥੱਲੇ ਤੋਂ ਲੈ ਕੇ ਤਾਂ ਤੱਕ ਚੌੜੀ ਹੋਣੀ ਪਈ ਆ ਜਮਾ ਹਨਾ, ਕੋਈ ਨਹੀਂ ਗੱਲ ਵੀ।
ਚੌੜੀ ਵੀ ਹੋਣੀ ਪਈ ਆ। ਤੇ ਕੀ ਆਪਾਂ ਨੂੰ ਦੁੱਧ ਦੀ ਉਮੀਦ ਜਿਸ ਹਿਸਾਬ ਨਾਲ ਗਾ, ਮੰਨ ਕੇ ਚੱਲੋ ਵੀ ਸੀਜ਼ਨ ਆਗਾ ਸੱਠ ਤੋਂ ਪਲੱਸ ਦੀ ਉਮੀਦ ਆ।
ਠੀਕ ਹੈ, ਠੀਕ ਹੈ, ਵੀ ਕਹਿਣ ਦਾ ਭਾਵ ਫੁੱਲ ਬਰੀਡ ਜਿੰਦ ਜਾਨ ਹਨਾ ਵੀ।
ਹੁਣ ਤੁਸੀਂ ਮੰਨ ਕੇ ਚੱਲੋ ਵੀ ਕਿੰਨਾ ਚਿਰ ਹੋ ਗਿਆ ਵੀਡੀਓ ਬਣਾਉਂਦਾ ਨੂੰ,
ਵੀ ਕਦੇ ਟਾਮਾ ਪੀਸ ਮਿਲਦਾ ਇਹ ਜਿਹਾ ਤਿੰਨ ਚਾਰ ਮਹੀਨੇ ਕਦੇ।
ਹਾਂ, ਕਿਹਦੀ ਗੱਲ ਆ।
ਠੀਕ ਹੈ, ਤੇ ਇਹਦੇ ਐਤਕੀ ਆਪਾਂ ਮਿਲਕ ਕਪੈਸਿਟੀ ਲਾ ਕੇ ਚੱਲੀਏ ਵੀ ਕਿੱਥੇ ਕੁ ਜਾ ਵੜੂ ਇਹ?
ਇਹ ਮਿਲਕ ਕਪੈਸਿਟੀ ਵੱਡੇ ਵੀਰ ਸੱਠ ਤੋਂ ਪਲੱਸ ਹੀ ਚੱਲੂ,
ਕਹਿਣ ਦਾ ਭਾਵ ਆ ਵੀ ਜਿਹੜਾ ਵੀਰ ਲਊਗਾ ਉਹ ਆਪਦੇ ਮਨ ਨਾਲ ਚਾਹੇ ਪੰਜਾਹ ਮੰਨ ਕੇ ਲੈ ਲੇ, ਪਰ ਇਹ ਇਹਨੂੰ ਸਾਂਭਣ ਵਾਲਾ ਬੰਦਾ ਚਾਹੀਦਾ।
ਪੰਜਾਹ ਮੰਨ ਕੇ ਲੈ ਲੈ, ਪਰ ਚੱਲੂ ਸੱਠ ਤੋਂ ਪਲੱਸ। ਹਾਂ, ਜਿਹੜੀ ਮੇਨ ਗੱਲ ਆ ਵੀ ਇਹਨੂੰ ਬੰਦਾ ਸਾਂਭਣ ਵਾਲਾ ਚਾਹੀਦਾ ਆ। ਤੁਸੀਂ ਥੱਲੇ ਪੈਰਾਂ ਤੋਂ ਲਾ ਲਓ, ਤਾਂ ਤੱਕ ਕੈਮਰਾ ਚੰਗੀ ਤਰ੍ਹਾਂ ਦਿਖਾਓ, ਕੌਲੀਆਂ ਵਰਗੇ ਵੱਛੀ ਦੇ ਪੈਰ ਆ।
ਠੀਕ ਹੈ, ਠੀਕ ਹੈ।
ਫੇਸ ਕੁਆਲਿਟੀ, ਸਰੀਰ ਲੈਂਥ ਇੱਕੋ ਜੀ, ਉੱਤੋਂ ਸਿੱਧੀ।
ਕਹਿਣ ਦਾ ਭਾਵ ਜੇ ਆਪਾਂ ਬੰਦਾ ਬਾਟੀ ਲਿਆਊਗਾ, ਇਹ ਬਾਟੀ 'ਚ ਪੈਰ ਧਰੂਗੀ, ਉਹ ਚੀਜ਼ ਆ ਹਨਾ ਜਮਾ।
ਹਾਂ, ਧਰੂਗੀ ਧਰੂਗੀ ਬਾਟੀ ਦੇ ਵਿੱਚ ਪੈਰ। ਹਾਂ, ਤੁਸੀਂ ਦਿਖਾਓ ਨੇੜੇ ਕਰਕੇ,
ਸਵਾਹ ਦੇਖੋ, ਆਹ ਚੀਜ਼ਾਂ ਦੇ ਇਹਦੇ ਪੁਆਇੰਟਾਂ ਦਾ ਮੁੱਲ ਪੈਣਾ ਜਿਹੜਾ ਪੈਣਾ, ਤੇ ਦੁੱਧ ਦਾ ਮੰਨ ਕੇ ਚੱਲ ਜਿਵੇਂ ਕਹਿੰਦੇ ਹੁੰਦਾ ਬੋਰਡ ਵੀ ਪਾਈਆ ਦੇ ਦਿੰਦਾ, ਅੱਕਾ 'ਚ ਦੁੱਧ ਵੀ ਆ ਜਾਂਦਾ ਹਨਾ।
ਪੁਆਇੰਟਾਂ ਦਾ ਮੁੱਲ ਪੈਣਾ ਦੇ ਦਿੰਦਾ। ਸਹੀ ਗੱਲ ਆ ਜੀ।
ਤੇ
ਬਾਡੀ weight, ਬਾਕੀ ਜਿਹੜਾ ਇਹਦਾ ਲੈਗ ਸਕੋਰ ਹੈ ਇਹਦਾ, ਜਾਂ ਮਗਰੋਂ ਮੰਨ ਕੇ ਚੱਲੋ ਕੋਈ ਸਾਈਜ਼ ਜਾਂ ਕਿਸੇ ਪਾਸੇ ਬਈ ਹਲਤਾ ਹੀ ਮੰਨ ਕੇ ਚੱਲੋ ਕੋਈ ਕਮੀ ਨਹੀਂ।
ਵੀ ਸ਼ੌਂਕ ਹੀ ਆ ਬੈੜ ਆ ਜਮਾ,
ਸ਼ੌਂਕੀ ਆ ਬੜਾ, ਮੰਨ ਕੇ ਚੱਲੋ ਵੀ ਜਿਹੜੇ ਵੀਰ ਨੇ ਫਾਰਮਾਂ ਤੇ ਚਾਲੀ ਪੰਤਾਲੀ ਲੱਖ ਰੁਪਇਆ ਫਾਰਮ ਸ਼ੈੱਡ ਪਾਇਆ ਲਾਇਆਗਾ, ਤੇ ਉਹਨਾਂ ਨੂੰ ਮੰਨ ਕੇ ਚੱਲੋ ਵੀ ਇਹੋ ਜਿਹੇ ਜਾਨਵਰ ਬੱਚੇ ਲੈਣ ਵਾਸਤੇ ਜਾਣ ਦੀ ਇੱਕ ਤੋਹਫਾ ਗਾ।
ਵੀ ਨਿਊ ਨਿਊ ਜਨਰੇਸ਼ਨ ਪੈਦਾ ਕਰੂ ਅੱਗੇ ਇਹ।
ਹਾਂ,
ਇਹਦੇ ਆਪਾਂ ਰੇਟ ਵਗੈਰਾ ਕੀ ਰਹਿਣਗੇ?
ਰੇਟ ਬਾਈ ਜੀ ਇਹਦਾ ਫੋਨ ਤੇ ਹੋਊਗਾ। ਇੱਕ ਰਿਕੁਐਸਟ ਹੋਊ ਬਾਈ ਯਾਰ, ਵੀ ਮੰਨ ਕੇ ਚਲੋ ਨਾ ਵੀ ਵੀਰ ਤੁਹਾਨੂੰ ਪਤਾ ਹੀ ਆ ਵੀ ਅੱਜ ਕੱਲ ਭਾਅ ਕੀ ਚੱਲ ਰਿਹਾ ਹੈਗਾ, ਤੇ ਬਾਕੀ ਜਿਹੇ ਜੀ ਬੈੜ ਆ ਵੀ ਭਾਅ ਲਾਉਣਾ ਪਊ।
ਠੀਕ ਹੈ, ਵੀ ਭਾਅ ਲਾਉਣਾ ਪਊਗਾ। ਠੀਕ ਹੈ,
ਮੇਰਾ ਵੀਰ ਫੋਨ ਉਹੀ ਲਾਵੇ ਜਿਹੜੇ ਬੰਦੇ ਨੂੰ ਪਸੰਦ ਆ ਜਾਂ ਮੁੱਲ ਲਾ ਸਕਦਾ।
ਵੀ ਸਮਝ ਆਉਂਦੀ ਆ,
ਸਮਝ ਆਉਂਦੀ ਆ ਨਾ ਗੱਲ? ਜਿਹਨੇ ਕੋਈ ਦੋ ਢਾਈ ਲੱਖ ਰੁਪਈਆ ਲਾਉਣਾ, ਬੇਸ਼ੱਕ ਫੋਨ ਨਾ ਲਾਵੇ।
ਜਾਇਜ਼ ਗੱਲ ਆ, ਚੰਗੀ ਕੀਮਤ ਦੀ ਬੈੜ ਆ,
ਠੀਕ ਹੈ ਨਾ ਗੱਲ? ਹਾਂ, ਇਹ ਥੋੜੀ ਚੰਗੀ ਕੀਮਤ ਦੀ, ਜ਼ਿਆਦਾ ਕੀਮਤ ਦੀ ਵਹਿੜ ਹੈਗੀ।
ਤੋਰ ਦੀ ਬਾਹਰ ਨੂੰ।
ਹਾਂਜੀ
ਸੋ ਫਿਰ ਉਹ ਪੇਮੈਂਟ ਲਾਉਣੀ ਪਊਗੀ, ਬੈੜ ਵੀ ਚੰਗੀ, ਵੀਰ ਵੀ ਅੱਗੇ ਮੰਨ ਕੇ ਚਲੋ ਚੰਗੀ ਪੇਮੈਂਟ ਲਾ ਕੇ ਆਇਆ।
ਹਾਂ ਬਾਈ, ਆਪਾਂ ਮੁੱਲ ਲਾ ਕੇ ਆਇਆ, ਅਗਲੇ ਨੂੰ ਝੋਲਾ ਭਰ ਕੇ ਰੁਪਈਆ ਦਾ ਦੇ ਕੇ ਆਇਆ।
ਠੀਕ ਹੈ, ਸੋ ਫੇਸ ਬਿਊਟੀ ਤੇ ਗੁਣਾਂ ਦੀ ਪੁਤਲੀ ਇੱਕ ਮੰਨ ਕੇ ਚਲੋ ਜਿਹਦੇ ਘਰੇ ਜਾ ਵੜੀ ਫਾਰਮ ਤਿਆਰ ਕਰਦਾ, ਜਿਹੜੇ ਵੀਰ ਕਹਿੰਦੇ ਨੇ ਮੰਨ ਕੇ ਚੱਲੋ ਵੀ ਰਾਣੀ ਗਾਂ ਇੱਕ ਤਰ੍ਹਾਂ ਦੀ ਏ, ਰੱਬ ਇਹਨੂੰ ਚੰਗੀ ਲੰਬੀ ਉਮਰ ਲਾਵੇ, ਸਾਫ ਸੁਥਰਾ ਨਗੀਨਾ, ਦੂਜਾ ਸੂਆ ਸੂੰਦੀ ਪਈ ਆ।
ਲੈ ਰੇਨਰ ਸ਼ੇਦਾ
ਠੀਕ ਹੈ, ਨਾਲ ਛੇ ਦਾ ਦੰਦ ਪੱਟ ਕੇ ਦੇਖ ਕੇ ਲੈ ਕੇ ਜਾਇਓ ਜਮਾ। ਦੂਜੇ ਨੰਬਰ ਤੇ ਇੱਕ ਬੈੜ ਆਪਾਂ ਹੋਰ ਦਿਖਾਉਂਦੇ ਪਏ, ਪਹਿਲਾਂ ਆਪਾਂ ਤੋੜ ਕੇ ਦਿਖਾ ਦਿੰਦੇ ਹਾਂ, ਬਾਕੀ ਡਿਟੇਲ ਵੀਰ ਤੇ ਇਹਦੇ ਬਾਰੇ ਪੁੱਛਾਂਗੇ। ਸੋ ਸਾਈਜ਼ ਵਗੈਰਾ ਇਹਦੇ ਵੀ ਦੇਖੋ, ਜੇ ਬੈੜ ਮੰਨ ਕੇ ਚੱਲ ਉਹ ਇੱਕ ਸੌ ਇੱਕ ਪਰਸੈਂਟ ਆ ਤੇ ਇਹ ਵੀ ਛਿਆਨਵੇਂ ਸਤਾਨਵੇਂ ਪਰਸੈਂਟ ਆ ਉਹਦੇ ਮੁਕਾਬਲੇ 'ਚ।
ਬਹੁਤ ਵੱਡੀ ਵਹਿੜ ਆ ਬਾਈ ਜੀ।
ਕਹਿੰਦਾ ਵਾ ਵੈਸੇ ਤਾਂ ਫੁੱਲ ਟੌਪ ਆ, ਤੇ ਸਾਈਜ਼ ਵਗੈਰਾ ਦੇਖੋ, ਪਤਲੀ ਸਕਿਨ ਦੇ ਵਿੱਚ ਆ ਗਈ ਜਮਾ ਹਨਾ।
ਹਾਂਜੀ, ਜਮਾ ਬਰੀਡ ਟੈਲੀਕਾਟ ਬਰੀਡ ਦੇਖੋ ਜੀ।
ਠੀਕ ਹੈ, ਇਹ ਬਾਈ ਇਹ ਬਾਈ ਜੀ ਸੂਆ ਕਿਹੜਾ ਸੂ ਰਹੀ ਹੈ?
ਇਹ ਰੀਜਨਲ ਦੂਜਾ ਸੂਆ ਸੂ ਰਹੀ ਹੈ ਜੀ, ਤੇ ਪਹਿਲੇ ਸੂਏ ਦਾ ਤਾਂ ਬਹੁਤ ਚੰਗਾ ਰਿਕਾਰਡ ਆ
ਠੀਕ ਹੈ, ਸੋ ਬਾਈ ਜੀ ਦਿਨ ਕਿੰਨੇ ਕੁ ਬਾਕੀ ਆ?
ਇਹਦੇ ਬਾਈ ਜੀ। ਚੌਦਾਂ ਪੰਦਰਾਂ ਦਿਨ ਪਏ ਆ,
ਪੰਦਰਾਂ ਚੌਦਾਂ ਦਿਨ ਇਹਦੇ ਪੈਂਡਿੰਗ ਪਿਆ ਸੂਣ ਦੇ ਵਿੱਚ।
ਪੈਂਡਿੰਗ ਪਏ ਆ ਜੀ ਇਹਦੇ ਸੂਣ ਦੇ। ਇਹ ਆਪ ਹੈਗੀ ਆ ਪੀਡੀਐਫ ਇਹਦੇ ਸੀਮਨ ਦੀ, ਆਪਣੇ ਕੋਲੇ ਬਕਾਇਦਾ ਫਾਰਮ ਦੀ ਵੀਡੀਓ ਆ।
ਠੀਕ ਹੈ, ਠੀਕ ਹੈ,
ਤੇ ਲੱਗਿਆ ਵਾ ਹੈਗਾ ਇਹਦੇ ਏਬੀਐਸ ਦਾ ਬਰੂਟ
ਇਹ ਵੀ ਇਸ ਦੇ ਬਰੂਟ ਅੱਗੇ ਲੱਗਿਆ ਹੋਇਆ ਇਹਦੇ।
ਅੱਗੇ ਤੇ ਲੱਗਿਆ ਵਾ, ਉਹ ਆਪਣੇ ਕੋਲੇ ਵੀਡੀਓ ਬਣੀ ਵੀ ਆ ਬਕਾਇਦਾ, ਜੇ ਆਖੋ ਤਾਂ ਆਪਾਂ ਤੁਹਾਨੂੰ ਇਹਦੇ ਵਿੱਚ ਦਿਖਾ ਦਾਂਗੇ।
ਇਹਦੇ ਦਿਨ ਕਿਆ ਬਾਕੀ ਆ?
ਇਹਦੇ ਚੌਦਾਂ ਪੰਦਰਾਂ ਦਿਨ ਪਏ ਆ ਬਾਈ।
ਚੌਦਾਂ ਦਿਨ ਬਾਕੀ, ਵੀ ਜਿਹੜਾ ਮਾਲਕ ਆਊ ਲੈਣ ਇਹਦਾ ਨਵਾਂ, ਉਹਨੂੰ ਬਾਇਓਡਾਟਾ ਆਪਾਂ ਸਾਰਾ ਦੱਸ ਦਾਂਗੇ।
ਹਾਂਜੀ, ਪਲੂਣ ਦਾ ਤੇਤੀ ਚੌਂਤੀ ਕਿਲੋ ਦਾ ਰਿਕਾਰਡ ਆ ਬਾਈ ਇਹਦਾ। ਕਹਿਣ ਨੂੰ ਆਪਾਂ ਚਾਲੀ ਕਹਿ ਦਈਏ, ਅਠੱਤੀ ਕਹਿ ਦਈਏ, ਕੋਈ ਫਾਇਦਾ ਨਹੀਂ।
ਐਤਕੀ ਕਪੈਸਿਟੀ ਕਿ? ਠੀਕ ਹੈ, ਵੀ ਤੇਤੀ ਕਿਲੋ ਹਵਾਨਾ ਕੋਈ ਭਰਦਾ ਇਹਦਾ,
ਤੇਤੀ ਕਿਲੋ ਦਾ ਪਲੂਣ ਦਾ ਰਿਕਾਰਡ ਆ। ਇੱਕ ਹੀ ਮਾਲਕ ਰੱਖੇ ਸੁੱਖ, ਚਾਲੀ ਤੋਂ ਪਲੱਸ ਚੱਲੂ।
ਵੀ ਚਾਲੀ ਬਾਕੀ। ਹੁਣ ਮੌਸਮ ਬਹੁਤ ਚੰਗਾ ਹੁੰਦਾ ਹਨਾ।
ਬਾਕੀ ਜਦੋਂ ਹੁਣ ਇੱਕ ਹੀ ਨਾ ਜਦੋਂ ਦਿੱਤਾ ਫਿਰ ਦੇਣਾ ਵੀ ਕਦੋਂ ਆ ਹਨਾ।
ਜੈ ਗੱਲ ਲੈ ਚਲੋ ਬੰਦ ਅੰਦਰ ਨੂੰ।
ਤੇ ਰੇਟ ਇਹਦਾ ਹੀ ਫੋਨ ਤੇ?
ਇਹਦਾ ਵੀ ਬਾਈ ਜੀ ਰੇਟ ਫੋਨ ਤੇ ਹੋਊਗਾ। ਬੈਡ ਬਹੁਤ ਜ਼ਿਆਦਾ ਵੱਡੀ ਆ, ਤੁਸੀਂ ਮਗਰੋਂ ਦਿਖਾਇਓ, ਇਹੋ ਜਿਹਾ ਪੈਟ ਪੁੜਾ ਇਹਨੂੰ ਵੀ ਲੱਗਿਆ ਵਾ।
ਠੀਕ ਹੈ। ਸੋ ਫੇਸ ਬਿਊਟੀ ਤੇ ਖਿੱਚ ਖਿੱਚ ਰੱਖਦੀਆਂ ਜਿਵੇਂ ਇਹ ਲਿਜਾਂਦੀਆਂ।
ਇਹ ਖੁੱਲੀਆਂ ਫਿਰਦੀਆਂ ਆਈਆਂ ਬਾਈ, ਧੱਕਾ ਕਰਦੀਆਂ।
ਸੋ ਫਾਰਮ ਵਾਲੀ ਵਹਿੜ ਆ, ਜਿਵੇਂ ਮੂਸੇ ਵਾਲੇ ਦਾ ਗਾਣਾ ਚੱਲਦਾ ਹੀ ਚੱਲਦਾ, ਇਹ ਵੀ ਧੱਕਾ ਕਰਦੀਆਂ ਤੇ ਇਹਨਾਂ ਨੇ ਵੀ ਮੰਨ ਕੇ ਚੱਲ ਦੁੱਧ ਨੂੰ ਵੀ ਚੱਲਣਾ ਹੀ ਚੱਲਣਾ ਗਾ।
ਇਹਦਾ ਬੇਸ ਦਿਖਾਇਓ।
ਸੋ ਆਹ ਦੇਖੋ, ਜਮਾ ਭਾਰਤ ਦਾ ਨਕਸ਼ਾ ਥੱਲੇ ਬਣਿਆ ਪਿਆ। ਥਣ ਤਾਂ ਫਿਰ ਕਿਆ ਪਤਾ, ਚਾਹੇ ਹੱਥੀ ਚੋਈ ਕਰ ਲੈ ਚਾਹੇ ਮਸ਼ੀਨੀ, ਦੋਨੇ ਟਾਈਪ ਦਾ ਥਣ ਲੱਗਿਆ ਵਾ।
ਹੱਥੀਂ ਚਵਾਈ ਕਰ ਲੈ ਚਾਹੇ ਮਸ਼ੀਨ ਤੇ ਕਰ, ਦੋਨੇ ਟਾਈਪ ਦਾ ਥਣ ਤੇ ਸਰੀਰ ਲੱਗਿਆ, ਪਿੱਠ ਪੂੜਾ ਲੱਗਿਆ ਬਾਈ।
ਤੇ ਆਪਣਾ ਨੰਬਰ ਬੋਲ ਜੀ ਦੁਬਾਰੇ।
ਨੰਬਰ ਵੀਰ ਜੀ ਆਪਣਾ ਸਤਾਨਵੇਂ ਅੱਠ ਸੌ ਤੇਰਾਂ ਤੀਹ ਅੱਠ ਸੌ ਨੌਂ, ਜ਼ਿਲ੍ਹਾ ਮੋਗਾ ਜੀ, ਤਹਿਸੀਲ ਆਪਣਾ ਨਿਹਾਲ ਸਿੰਘ ਵਾਲਾ।
ਪਿੰਡ ਸੈਦੋਕੇ, ਜ਼ਿਲ੍ਹਾ ਮੋਗਾ। ਤੇ ਲਿਆਉਂਦੇ ਆਪਾਂ ਇੱਕ ਦੋ ਗਾਈਆਂ ਹੁੰਦੀਆਂ ਟੌਪ ਹੀ ਹਨਾ।
ਬਸ ਹੁੰਦੀਆਂ ਟੌਪ ਆ, ਲੈਣੀਆਂ ਦੋ ਹੀ।
ਠੀਕ ਹੈ।
ਹਾਂਜੀ।
ਸੋ ਕੋਈ ਵੀ ਨਾਲ ਤੁਹਾਡੇ ਪਸੰਦ ਦਾ ਕੋਲੇ ਆ ਕੇ ਦੇਖ ਕੇ ਖਰੀਦਦਾਰੀ ਕਰ ਸਕਦੇ ਹੋ। ਸੋ ਵੀਡੀਓ ਦੇਖਣ ਲਈ ਤੇ ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ।